ਕਿ ਜੋ ਸਾਡੇ ਚਰਚ ਦੇ ਖਿਲਾਫ ਵਿੱਚ ਸਾਡੇ ਪਾਸਟਰ ਨਰੂਲਾ ਜੀ, ਸਾਡੀ ਭੈਣ ਸੋਨੀਆ ਨਰੂਲਾ ਜੀ ਖਿਲਾਫ ਜੋ ਅਨਸਰਾਂ ਨੇ ਕੀਤਾ ਹੈ, ਭਾਨੇ ਸਿੱਧੂ ਨੇ ਜੋ ਗੰਦੀ ਹਰਕਤ ਕੀਤੀ ਹੈ, ਅਸੀਂ ਚੁੱਪ ਨਹੀਂ ਬੈਠਾ। ਤਾਂ ਫੜਿਆ ਕਿ ਤੇਰਾਂ ਸਾਲ ਦੀ ਕੁੜੀ ਦਾ ਰੇਪ ਹੋਇਆ, ਉਹਨੂੰ ਭੁਲਾਉਣ ਦੀ ਖਾਤਰ ਇਹਨਾਂ ਨੇ ਸਾਨੂੰ ਤੋਂ ਆ ਕੇ ਸਾਡੇ ਪ੍ਰਭੂ ਦੇ ਖਿਲਾਫ ਜਾਂ ਸਾਡੇ ਦਾਸਾਂ ਦੇ ਖਿਲਾਫ ਕੁਝ ਬੋਲੇਗਾ ਤੇ ਅਸੀਂ ਚੁੱਪ ਨਹੀਂ ਬੈਠਾਂਗੇ। ਭਾਨੇ ਸਿੱਧੂ ਦੀ ਕੀ ਔਕਾਤ ਹੈ ਕਿ ਸਾਡੇ ਪ੍ਰਭੂ ਨੂੰ ਉਹ ਗੈਸ ਕਰ ਸਕੇ?
ਦਿਨੀਂ ਜਲੰਧਰ ਦੇ ਵਿੱਚ ਪਾਸਟਰ ਸਾਹਿਬਾਨਾਂ ਦੇ ਪੁਤਲੇ ਫੂਕੇ ਜਾਣ ਦੇ ਰੋਸ ਵਜੋਂ ਅੱਜ ਕ੍ਰਿਸਚਨ ਭਾਈਚਾਰੇ ਵੱਲੋਂ ਇੱਕ ਪੱਤਰ ਦੇ ਕੇ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। ਇਸ ਸਬੰਧ ਦੇ ਵਿੱਚ ਅੱਜ ਫਰੀਦਕੋਟ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਕ੍ਰਿਸਚਨ ਭਾਈਚਾਰੇ ਦੇ ਲੋਕ ਇਕੱਠੇ ਹੋਏ ਅਤੇ ਉਹਨਾਂ ਵੱਲੋਂ ਇੱਕ ਪੱਤਰ ਡਿਪਟੀ ਕਮਿਸ਼ਨਰ ਮ- ਰਾਹੀਂ ਭੇਜਿਆ ਗਿਆ, ਜਿਸ ਵਿੱਚ ਉਹਨਾਂ ਵੱਲੋਂ Bhana Sidhu ਅਤੇ ਹੋਰ ਲੋਕਾਂ ਦੇ ਖਿਲਾਫ ਉਹਨਾਂ ਦੇ ਪਾਸਟਰ ਸਾਹਿਬਾਨਾਂ ਦੇ ਪੁਤਲੇ ਫੂਕਣ ਦਾ ਰੋਸ ਦਰਜ ਕੀਤਾ ਗਿਆ ਹੈ ਅਤੇ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਇਸ ਨਾਲ ਆਪਸੀ ਭਾਈਚਾਰਕ ਸਾਂਝ ਵਿਗੜਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੋ ਪੁਤਲੇ ਫੂਕੇ ਗਏ ਹਨ, ਉਸ ਦੇ ਕਾਰਨ ਉਹਨਾਂ ਦੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੈ। ਤੁਸੀਂ ਵੀ ਸੁਣੋ ਕਿਹਨਾਂ ਕਾਰਨਾਂ ਨੂੰ ਲੈ ਕੇ ਫੂਕੇ ਗਏ ਸੀ ਪੁਤਲੇ ਅਤੇ ਹੁਣ ਕੀ ਕੀਤੀ ਜਾ ਰਹੀ ਹੈ ਮੰਗ ਇਕੱਠੇ ਹੋਏ ਈਸਾਈ ਭਾਈਚਾਰੇ ਦੇ ਲੋਕਾਂ ਦੀ ਜ਼ੁਬਾਨੀ।
ਫਰੀਦਕੋਟ ਚਰਚ ਦੀ ਬ੍ਰਾਂਚ ਦੇ ਨਾਲ ਜੁੜੀ ਹੋਈ ਆ ਤੇ ਅੱਜ ਸਾਰੀਆਂ ਅਸੀਂ ਭੈਣਾਂ ਇਕੱਠੀਆਂ ਹੋ ਕੇ ਏਕਾ ਕਰਕੇ ਆਏ ਆ ਕਿ ਜੋ ਸਾਡੇ ਚਰਚ ਦੇ ਖਿਲਾਫ ਵਿੱਚ ਸਾਡੇ ਪਾਸਟਰ ਨਰੂਲਾ ਜੀ, ਸਾਡੀ ਭੈਣ ਸੋਨੀਆ ਨਰੂਲਾ ਜੀ ਖਿਲਾਫ ਜੋ ਅਨਸਰਾਂ ਨੇ ਕੀਤਾ ਹੈ, ਭਾਨੇ ਸਿੱਧੂ ਨੇ ਜੋ ਗੰਦੀ ਹਰਕਤ ਕੀਤੀ ਹੈ, ਅਸੀਂ ਚੁੱਪ ਨਹੀਂ ਬੈਠਾਂਗੇ। ਅਸੀਂ ਸੜਕਾਂ ਤੇ ਉਤਰਾਂਗੇ ਜੇ Bhana Sidhu ਨੂੰ ਨਾ ਗ੍ਰਿਫਤਾਰ ਕੀਤਾ ਗਿਆ। ਸਾਰੀਆਂ ਭੈਣਾਂ ਏਕਾ ਹੋ ਕੇ, ਏਕਾ ਕਰਕੇ ਅੱਜ ਇਕੱਠੀਆਂ ਹੋ ਕੇ ਘਰ ਤੋਂ ਨਿਕਲੀਆਂ ਤੇ ਅਸੀਂ ਸੋਚਦੇ ਹਾਂ ਵੀ ਪ੍ਰਭੂ ਦੇ ਨਾਂ ਦੇ ਵਿੱਚ ਅਸੀਂ ਜਿੱਤ ਹਾਸਲ ਕਰਾਂਗੇ। ਅਸੀਂ ਨਹੀਂ ਚਾਹੁੰਦੇ ਅੱਜ ਉਹ ਭੈਣ ਨਾਲ ਇਹ ਕੁਝ ਹੋਇਆ, ਕੱਲ ਨੂੰ ਸਾਡੀ ਕਿਸੇ ਹੋਰ ਭੈਣ ਨਾਲ ਇਹ ਕੁਝ ਹੋਵੇ, ਕਿਉਂਕਿ ਜਲੰਧਰ ਦੇ ਵਿੱਚ ਇਹਨਾਂ ਨੇ ਮੁੱਦਾ ਤਾਂ ਫੜਿਆ ਕਿ ਤੇਰਾਂ ਸਾਲ ਦੀ ਕੁੜੀ ਦਾ ਰੇਪ ਹੋਇਆ, ਉਹਨੂੰ ਭੁਲਾਉਣ ਦੀ ਖਾਤਰ ਇਹਨਾਂ ਨੇ ਸਾਨੂੰ, ਠੀਕ ਹੈ, ਇਹਨਾਂ ਨੇ ਉਹ ਮੁੱਦਾ ਨਹੀਂ ਚੱਕਿਆ, ਉਲਟਾ ਸਾਡਾ ਮੁੱਦਾ ਚੱਕ ਲਿਆ। ਕਿਉਂ? ਸਾਨੂੰ ਖਰੀਦੋ ਕੋਈ ਆ ਕੇ, ਅਸੀਂ ਮੁੱਲ ਵਿਕਣ ਲਈ ਤਿਆਰ ਆ। ਠੀਕ ਹੈ, ਇਹ ਝੂਠੇ ਇਲਜ਼ਾਮ ਲਾਉਂਦੇ ਆ ਕਿ ਸਾਨੂੰ ਖਰੀਦਦੇ ਆ। ਕਿਹੜਾ ਖਰੀਦ ਸਕਦਾ ਪ੍ਰਭੂ ਦੇ ਚਾਹਣ ਵਾਲਿਆਂ ਨੂੰ? ਅਸੀਂ ਪ੍ਰਭੂ ਦੇ ਬੱਚੇ ਆ ਤੇ ਪ੍ਰਭੂ ਦੇ ਨਾਲ ਖੜੇ ਆ ਤੇ ਜਿੱਤ ਹਾਸਲ ਕਰਕੇ ਨਿਕਲਾਂਗੇ। ਹਾਲੇਲੂਇਆ। ਅਸੀਂ ਪਾਸਟਰ ਜੀ ਦੇ ਨਾਲ ਆ, ਸਾਰੀ ਟੀਮ, ਸਾਰੇ ਜਣੇ ਅਸੀਂ ਏਕਾ ਕਰਕੇ ਆਏ ਆ। ਅਸੀਂ ਡਰਨ ਵਾਲਿਆਂ ਵਿੱਚੋਂ ਨਹੀਂ ਹੈਗੇਗੇ, ਕਿਉਂਕਿ ਜਿੱਥੇ ਅਸੀਂ ਸਹੀ ਆ, ਅਸੀਂ ਉੱਥੇ ਖੜੇ ਆ। ਸਾਡਾ ਕੋਈ ਕਸੂਰ, ਸਾਡੀ ਕੋਈ ਗਲਤੀ ਹੈ ਤੇ ਉਹ ਸਾਨੂੰ ਦਿਖਾਈ ਜਾਵੇ, ਅਸੀਂ ਉਹਨੂੰ ਮਨਜ਼ੂਰ ਕਰਾਂਗੇ। ਪਰ ਜੇ Bhana Sidhu ਚੌਥੀ ਜਗ੍ਹਾ ਤੋਂ ਆ ਕੇ ਸਾਡੇ ਪ੍ਰਭੂ ਦੇ ਖਿਲਾਫ ਜਾਂ ਸਾਡੇ ਦਾਸਾਂ ਦੇ ਖਿਲਾਫ ਕੁਝ ਬੋਲੇਗਾ ਤੇ ਅਸੀਂ ਚੁੱਪ ਨਹੀਂ ਬੈਠਾਂਗੇ। ਭਾਨੇ ਸਿੱਧੂ ਦੀ ਕੀ ਔਕਾਤ ਹੈ ਕਿ ਸਾਡੇ ਪ੍ਰਭੂ ਨੂੰ ਉਹ ਗੈਸ ਕਰ ਸਕੇ? ਕਿਉਂਕਿ ਉਹਦੇ ਨਾਂ ਦੇ ਵਿੱਚ ਮੁਰਦੇ ਜਿੰਦਾ ਹੁੰਦੇ ਆ। ਇਹ ਵੀ ਇੱਕ ਮੁਰਦਾ ਵਾ, ਇੱਕ ਦਿਨ ਜਿੰਦਾ ਹੋਵੇਗਾ। ਹਾਲੇਲੂਇਆ, ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ।
ਅੱਜ ਜੋ ਅਸੀਂ ਡੀਸੀ ਸਾਹਿਬ ਦੇ ਇਕੱਠੇ ਹੋਏ, ਸਾਡੇ ਸੌ ਡੇਢ ਸੌ ਫਰੀਦਕੋਟ ਤੋਂ ਸਾਡੇ ਚਰਚਾਂ ਦੇ ਬ੍ਰਾਂਚਾਂ ਦੇ ਜੋ ਸਾਡੇ ਅੱਜ ਪੱਚੀ ਦਸੰਬਰ ਦੇ ਦਿਨ ਜੋ ਚੱਲ ਰਹੇ ਆ, ਇਹ ਸ਼ਰਾਰਤੀ ਅਨਸਰ ਜੋ ਸਾਡੇ ਧਾਰਮਿਕ ਸਥਾਨਾਂ ਨੂੰ ਡੇਰੇ ਦੱਸਦੇ ਆ, ਬਹੁਤ ਗਲਤ ਅਪਸ਼ਬਦ ਬੋਲਦੇ ਆ, ਜੋ ਸਾਡੇ ਸਪਿਰਚੁਅਲ ਫਾਦਰ ਯੂਸਫ ਅੰਕਲ ਨਰੂਲਾ ਜੀ ਔਰ ਉਹਨਾਂ ਦੇ ਸਾਡੇ ਜਿਹੜੀ ਮਦਰ ਨੇ, ਉਹਨਾਂ ਦੇ ਇਹਨਾਂ ਨੇ ਪੁਤਲੇ ਫੂਕੇ ਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਜਲਦ ਕੀਤੀ ਜਾਵੇ, ਨਹੀਂ ਤੇ ਮਸੀਹ ਭਾਈਚਾਰਾ ਜਿਹੜਾ ਇਹ ਸ਼ਾਂਤੀ ਦੇ ਨਾਲ ਨਹੀਂ ਬੈਠੇਗਾ, ਕਿਉਂਕਿ ਇਹ ਜਿਹੜੇ ਸ਼ਰਾਰਤੀ ਅਨਸਰ ਇਹਨਾਂ ਨੂੰ ਨੱਥ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਆ। ਜੋ ਅਸੀਂ ਅੱਜ ਡੀਸੀ ਸਾਹਿਬ ਨੂੰ ਮਿਲੇ ਆ, ਡੀਸੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਹ ਜਿਹੜੇ ਜੋ ਸ਼ਰਾਰਤੀ ਅਨਸਰ ਆ, ਇਹ ਬਹੁਤ ਜਲਦ ਤੋਂ ਜਲਦ ਸਲਾਖਾਂ ਦੇ ਪਿੱਛੇ ਕੀਤੇ ਜਾਣਗੇ।
ਮੁੱਦਾ ਤੁਸੀਂ ਉਠਾ ਨਹੀਂ ਸਕਦੇ। ਚੰਗਿਆਈਆਂ ਨੂੰ ਤੁਸੀਂ ਦਬਾਉਣਾ ਚਾਹੁੰਦੇ ਆ ਤੇ ਬੁਰਾਈਆਂ ਨੂੰ ਤੁਸੀਂ ਉਠਾਉਣਾ ਚਾਹੁੰਦੇ ਆ। ਚੰਗਿਆਈ ਨੂੰ ਉਠਾਓ ਨਾ, ਸਾਨੂੰ ਵੀ ਨਾਲ ਤੁਸੀਂ ਆਪਣੇ ਜੋੜੋ ਕਿ ਇਸ ਨਸ਼ਿਆਂ ਨੂੰ ਅਸੀਂ ਬੰਦ ਕਰਾਉਂਦੇ ਆ, ਬੱਚਿਆਂ ਨਾਲ ਬਲਤਕਾਰ ਹੋ ਜੇ। ਅਸੀਂ ਆਪਣੇ ਬੱਚਿਆਂ ਨੂੰ ਬਾਹਰ ਨਹੀਂ ਅਹ, ਕੱਢ ਸਕਦੇ ਹੈਗੇ, ਇੰਨਾ ਜ਼ਿਆਦਾ ਵਿਰੋਧਤਾ ਵਧੀ ਹੋਈ ਆ। ਤੁਸੀਂ ਉਹ ਚੀਜ਼ ਨੂੰ ਦਬਾਉਂਦੇ ਆ ਜਿਹੜੀ ਸੱਚਾਈ ਆ। ਸੱਚਾਈ ਨੂੰ ਤੁਸੀਂ ਦਬਾਉਣ ਦੀ ਕੋਸ਼ਿਸ਼ ਕਰਦੇ, ਸੱਚਾਈ ਨਹੀਂ ਦੱਬੀ ਜਾਊਗੀ, ਸੱਚਾਈ ਵੱਧਦੀ ਜਾਊਗੀ ਯਿਸੂ ਦੇ ਨਾਮ ਦੇ ਵਿੱਚ। ਹਾਲੇਲੂਇਆ। ਅਸੀਂ ਇਹ ਕਹਿਣਾ ਚਾਹੁੰਦੇ, ਅੱਜ ਸਾਡੀ ਮਦਰ ਦਾ ਤੁਸੀਂ ਪੁਤਲਾ ਫੂਕਿਆ ਗਿਆ। ਲੋਕਾਂ ਦੇ ਤੁਸੀਂ ਇੰਨੇ ਹੌਸਲੇ ਬੁਲੰਦ ਕਰਦੇ ਪਏ ਚੀਜ਼ਾਂ ਨੂੰ ਬੋਲ ਬੋਲ ਕੇ ਕਿ ਅਸੀਂ ਕਿਵੇਂ ਸੇਵ ਹੋਵਾਂਗੇ ਉਸ ਚੀਜ਼ ਦੇ ਵਿੱਚ। ਤੁਸੀਂ ਲੇਡੀਜ਼ ਦਾ ਮੁਰਦਾ ਵੀ ਫੂਕ ਚੁੱਕੇ ਆ ਤੇ ਅਸੀਂ ਕਿੱਥੇ ਸੇਵ ਰਵਾਂਗੇ, ਇਹ ਚੀਜ਼ ਦੱਸੋ। ਤੁਸੀਂ ਸਗੋਂ ਲੇਡੀਜ਼ ਦੀ ਸੁਰੱਖਿਆ ਕਰਨ ਵਾਸਤੇ ਉੱਠੋ, ਤੁਸੀਂ ਇਹ ਚੀਜ਼ਾਂ ਨਾ ਕਰੋ। ਜੈਂਟਸ ਦੇ ਮੁਰਦੇ ਫੂਕਦੇ ਆਏ ਆਪਾਂ ਸੁਣਦੇ ਆ, ਪਰ ਤੁਸੀਂ ਅੱਜ ਸਾਡੀ ਮਦਰ ਦਾ ਵੀ ਮੁਰਦਾ ਨਾਲ ਫੂਕਿਆ। ਇਹ ਚੀਜ਼ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਉਸ ਆਵਾਜ਼ ਦੇ ਮਗਰ ਉੱਠਾਂਗੇ, ਅਸੀਂ ਕਦੇ ਵੀ ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗੇ।